ਘਰ ਤੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ। ਦਰਅਸਲ ਪੰਜਾਬ ਦੇ Jalandhar ਦੇ ਵਿੱਚ ਬੱਸ ਸਟੈਂਡ ਬੰਦ ਕਰਨ ਨੂੰ ਲੈ ਕੇ ਮਾਮਲਾ ਕਾਫੀ ਗਰਮਾ ਗਿਆ, ਜਿਸ ਕਰਕੇ ਹੁਣ ਕਰਮਚਾਰੀਆਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਦਰਅਸਲ ਪੰਜਾਬ ਦੇ Jalandhar ਦੇ ਵਿੱਚ ਬੱਸ ਸਟੈਂਡ ਦੇ ਉੱਤੇ ਪੀਐਨਬੀ ਕਰਮਚਾਰੀਆਂ ਦੇ ਵੱਲੋਂ ਕੀਤੇ ਗਏ ਲੰਬੇ ਸਮੇਂ ਤੱਕ ਜਾਮ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਪ੍ਰਾਈਵੇਟ ਬੱਸ ਆਪਰੇਟਰਾਂ ਨੇ ਐਲਾਨ ਕੀਤਾ ਹੈਗਾ ਕਿ ਉਹ ਇਸ ਦੇ ਵਿਰੋਧ ਦੇ ਵਿੱਚ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਗੇ। ਇਸ ਸੰਬੰਧ ਦੇ ਵਿੱਚ Amritsar ਗੁਰਦਾਸਪੁਰ ਬੱਸ ਯੂਨੀਅਨ ਦੇ ਪ੍ਰਧਾਨ ਚੌਧਰੀ ਅਸ਼ੋਕ ਕੁਮਾਰ ਅਤੇ ਮਿਨੀ ਬੱਸ ਆਪਰੇਟਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਬਲਦੇਵ ਸਿੰਘ ਬੱਬੂ ਦੀ ਅਗਵਾਈ ਦੇ ਹੇਠ ਦੱਸ ਦਈਏ ਕਿ ਵੱਡੇ ਅਤੇ ਮਿਨੀ ਬੱਸ ਆਪਰੇਟਰਾਂ ਦੀ ਜੋ ਕਿ ਦੋਵਾਂ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ ਹੈ। ਤਾਂ ਮੀਟਿੰਗ ਦੇ ਵਿੱਚ ਬੋਲਦਿਆਂ ਚੌਧਰੀ ਅਸ਼ੋਕ ਕੁਮਾਰ ਅਤੇ ਬਲਦੇਵ ਸਿੰਘ ਬੱਬੂ ਨੇ ਕਿਹਾ ਹੈਗਾ ਕਿ Jalandhar ਬੱਸ ਸਟੈਂਡ ਦੇ ਉੱਤੇ ਪੀਐਨਬੀ ਕਰਮਚਾਰੀਆਂ ਦੇ ਵੱਲੋਂ ਕੀਤੇ ਗਏ ਲੰਬੇ ਸਮੇਂ ਤੱਕ ਜਾਮ ਦੇ ਕਾਰਨ ਬੱਸ ਸਟੈਂਡ ਦੇ ਉੱਤੇ ਪ੍ਰਾਈਵੇਟ ਬੱਸ ਆਪਰੇਟਰਾਂ ਅਤੇ ਦੁਕਾਨਦਾਰਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਅਤੇ ਉਹ ਮੁਆਵਜ਼ਾ ਲੈਣ ਦੇ ਲਈ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਗੇ। ਤਾਂ ਪ੍ਰਧਾਨ ਚੌਧਰੀ ਅਤੇ ਬੱਬੂ ਨੇ ਕਿਹਾ ਹੈਗਾ ਕਿ ਜੇਕਰ ਪੀਐਨਬੀ ਕਰਮਚਾਰੀਆਂ ਨੂੰ ਕੋਈ ਸਮੱਸਿਆ ਹੈ ਤਾਂ ਉਹਨਾਂ ਨੂੰ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਣਾ ਚਾਹੀਦਾ ਹੈ ਅਤੇ ਉਹਨਾਂ ਦੇ ਹੱਲ ਦੇ ਲਈ ਪੰਜਾਬ ਸਰਕਾਰ ਤੱਕ ਪਹੁੰਚ ਕਰਨੀ ਚਾਹੀਦੀ ਹੈ। ਬੱਸ ਸਟੈਂਡ ਬੰਦ ਹੋਣ ਦੇ ਨਾਲ ਜਨਤਾ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਪ੍ਰਧਾਨ ਨੇ ਕਿਹਾ ਹੈਗਾ ਕਿ Jalandhar ਬੱਸ ਸਟੈਂਡ ਬੰਦ ਹੋਣ ਦੇ ਕਾਰਨ ਬਹੁਤ ਸਾਰੀਆਂ ਬੱਸਾਂ ਆਪਣੇ ਸਮੇਂ ਤੋਂ ਜੋ ਕਿ ਵੱਧ ਘੱਟ ਟਾਈਮ ਦੇ ਉੱਤੇ ਜਾ ਰਹੀਆਂ ਨੇ, ਖੁੰਝ ਗਈਆਂ ਨੇ ਤੇ ਕਈ ਬੱਸਾਂ ਆ ਵੀ ਨਹੀਂ ਰਹੀਆਂ, ਜਿਸ ਕਾਰਨ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਹੋਈ ਭਾਰੀ ਨੁਕਸਾਨ ਦੀ ਭਰਪਾਈ ਕੀਤੀ ਜਾਵੇਗੀ। ਤਾਂ ਇਹ ਬੇਹੱਦ ਵੱਡੀ ਅਪਡੇਟ ਜਿਹੜੀ ਕਿ ਕਹਿ ਸਕਦੇ ਹਾਂ, ਜਿੱਥੇ ਕਿ ਪੰਜਾਬ ਦੇ ਵਿੱਚ ਲਗਾਤਾਰ ਕਈ, ਦੱਸ ਦਈਏ ਕਿ ਬਹੁਤ ਵਾਰ ਜੋ ਕਿ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ ਹੈਗਾ, ਕਦੇ ਪੀਆਰਟੀਸੀ ਬੱਸ ਨੂੰ ਲੈ ਕੇ, ਕਦੇ ਪਨਬੱਸ ਬੱਸ ਨੂੰ ਲੈ ਕੇ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪੀਐਨਬੀ ਕਰਮਚਾਰੀਆਂ ਦੇ ਵੱਲੋਂ ਇਹ ਲੰਬੇ ਸਮੇਂ ਤੱਕ ਜੋ ਕਿ ਜਾਮ ਕੀਤਾ ਗਿਆ ਹੈਗਾ, ਚੱਕਾ ਜਾਮ ਕੀਤਾ ਗਿਆ ਹੈ, ਤਾਂ ਜਿਸ ਕਰਕੇ ਵਿਵਾਦ ਖੜ੍ਹਾ ਹੋ ਗਿਆ। ਦੱਸ ਦਈਏ ਕਿ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਹੁਣ ਇਹ ਵੱਡਾ ਐਲਾਨ ਵੀ ਕੀਤਾ ਸੀਗਾ। ਤਾਂ ਉਹਨਾਂ ਦਾ ਕਹਿਣਾ ਹੈਗਾ ਕਿ ਜੋ ਮੁਆਵਜ਼ਾ ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ ਹੈ, ਉਹਨਾਂ ਦਾ ਨੁਕਸਾਨ ਹੋ ਰਿਹਾ ਹੈ, ਤਾਂ ਉਹ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਗੇ। ਜਿਸ ਕਰਕੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਇਹ Jalandhar ਦਾ ਬੱਸ ਸਟੈਂਡ ਬੰਦ ਹੋਇਆ ਹੈਗਾ, ਉਸ ਕਰਕੇ ਕਈ ਥਾਵਾਂ ਦੇ ਉੱਤੇ ਜਿਹੜੀ ਕਿ ਆਉਣ ਜਾਣ ਨੂੰ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਵੀ ਹੋ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਪੂਰੀ ਤਰੀਕੇ ਦੇ ਨਾਲ ਬੱਸ ਸਟੈਂਡ ਬੰਦ ਨਹੀਂ ਹੋਇਆ, ਪਰ ਫਿਰ ਵੀ ਬੱਸਾਂ ਘੱਟ ਆ ਰਹੀਆਂ ਨੇ ਕਿਉਂਕਿ ਜਾਮ ਲੱਗਿਆ ਹੋਇਆ, ਜਿਸ ਕਰਕੇ ਬੱਸ ਆਪਰੇਟਰਾਂ ਦੇ ਵੱਲੋਂ, ਜੋ ਪ੍ਰਾਈਵੇਟ ਬੱਸ ਆਪਰੇਟਰ ਹੈ, ਉਹਨਾਂ ਦੇ ਵੱਲੋਂ ਜੋ ਕਿ ਵੱਡਾ ਐਲਾਨ ਕੀਤਾ ਗਿਆ ਹੈਗਾ। ਉਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਤੋਂ Jalandhar ਬੱਸ ਸਟੈਂਡ ਬੰਦ ਹੋਇਆ ਹੈ, ਉਸ ਕਾਰਨ ਬਹੁਤ ਸਾਰੀਆਂ ਬੱਸਾਂ ਆਪਣੇ ਸਮੇਂ ਤੋਂ ਖੁੰਝ ਗਈਆਂ ਨੇ, ਜਿਸ ਕਾਰਨ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਹੋਏ ਭਾਰੀ ਨੁਕਸਾਨ ਦੀ ਭਰਪਾਈ ਕੀਤੀ ਜਾਵੇਗੀ।